ਸਨਾਤਨ ਜਾਗਰਣ ਮੰਚ ਵੱਲੋਂ ਪਹਿਲਾਂ ਤੇ ਸਭ ਸ਼ਹਿਰ ਵਾਸੀਆਂ ਨੂੰ ਜੈ ਸ਼੍ਰੀ ਰਾਮ ਜੀ। ਤੇ ਇਹ ਜਿਹੜੀ ਆਪਾਂ ਪਿਛਲੇ ਸਾਲ ਸ਼੍ਰੀ ਰਾਮ ਅਹ, ਮੰਦਿਰ ਪ੍ਰਾਣ ਪ੍ਰਤਿਸ਼ਠਾ ਦਾ ਬਾਈ ਜਨਵਰੀ ਨੂੰ ਕੀਤਾ ਸੀ ਪ੍ਰੋਗਰਾਮ, ਉਹ ਇਸ ਵਾਰ ਅਹ, ਗਿਆਰਾਂ ਜਨਵਰੀ ਨੂੰ ਹੋ ਰਿਹਾ। ਤੇ ਉਹਦੇ ਵਿੱਚ ਅਹ, ਜਿਹੜੀ ਖਾਸ ਹੈ ਸਾਡਾ, ਜਿੱਦਾਂ ਪਾਲਕੀ ਹੋਏਗੀ, ਉਹਦੇ ਵਿੱਚ ਆਪਣਾ ਅਹ, ਬੁਲਟ ਤੇ ਅਹ, ਜਿਹੜੀਆਂ ਸਾਡੀਆਂ ਕੁੜੀਆਂ ਉਹ ਬੁਲਟ ਤੇ ਕਰਨਗੀਆਂ। ਉਸ ਤੋਂ ਬਾਅਦ ਦੁਰਗਿਆਣਾ ਮੰਦਿਰ ਤੋਂ ਅਹ, ਹਨੂਮਾਨ ਜੀ ਦੇ ਅਹ, ਸਰੂਪ ਆ ਰਹੇ ਆ, ਵਾਨਰ ਸੈਨਾ ਆ ਰਹੀ ਹੈ ਨਾਲ। ਉਹਦੇ ਇਲਾਵਾ ਹੋਰ ਆਪਾਂ ਨਾਲ ਆਪਣਾ ਸਾਰਾ ਸੰਗਤ ਦਾ ਜੋ ਵੀ ਹੈਗਾ ਸਭ ਕਰਨਗੇ। ਤੇ ਅਯੋਧਿਆ ਤੋਂ ਵੀ ਰਾਮ ਲਾਲਾ ਜੀ ਦੀ ਇੱਕ ਪ੍ਰਤਿਮਾ ਆ ਰਹੀ ਹੈ, ਜਿਹਦੇ ਦਰਸ਼ਨ ਸਾਰਿਆਂ ਨੂੰ ਕਰਵਾਏ ਜਾਣਗੇ। ਤੇ ਬਾਕੀ ਮੈਂ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਕਿ ਜਿਸ ਤਰ੍ਹਾਂ ਪਿਛਲੇ ਸਾਲ ਵੀ ਅਸੀਂ ਅਹ, ਜੋ ਪ੍ਰਾਣ ਪ੍ਰਤਿਸ਼ਠਾ ਦਾ ਉੱਥੇ ਅਯੋਧਿਆ ਜਦੋਂ ਅਹ, ਸ਼੍ਰੀ ਰਾਮ ਜੀ ਵਿਰਾਜਮਾਨ ਹੋਏ ਸੀ, ਤੇ ਬਹੁਤ ਆਪਾਂ ਵਧੀਆ ਨੂੰ ਦੀਵਾਲੀ ਵਾਂਗ ਮਨਾਇਆ ਗਿਆ ਕਿ ਜਿੱਦਾਂ ਦੀ ਦੀਵਾਲੀ ਆਪਾਂ ਆਪਣੇ ਅਹ, ਸੁਣਦੇ ਰਹੇ ਹਾਂ ਛੋਟੇ ਹੁੰਦੇ, ਆਪਣੇ ਬੁੱਕਾਂ ਵਿੱਚ ਐਸੇ ਹੀ ਸੁਣਦੇ ਰਹੇ ਹਾਂ ਕਿ ਅਹ, ਜਦੋਂ ਸ਼੍ਰੀ ਰਾਮ ਜੀ ਵਾਪਿਸ ਆਏ ਸੀ ਆਪਣੇ ਉੱਥੇ ਅਯੋਧਿਆ ਜੀ, ਤੇ ਲੋਕਾਂ ਨੇ ਦੀਵੇ ਦੀਏ ਜਲਾਏ ਸੀ, ਬਹੁਤ ਧੂਮਧਾਮ ਨਾਲ ਅਹ, ਉੱਥੇ ਵੀ ਉਦੋਂ ਮਨਾਇਆ ਗਿਆ ਸੀ। ਤੇ ਉਹੀ ਪਿਛਲੇ ਸਾਲ ਸਾਨੂੰ ਦੇਖਣ ਨੂੰ ਮਿਲਿਆ। ਤੇ ਮੈਂ ਹੁਣ ਗਾਂਹ ਵੀ ਇਹੀ ਅਪੀਲ ਕਰਦਾ ਸ਼ਹਿਰ ਵਾਸੀਆਂ ਨੂੰ ਕਿ ਆਪਣੇ ਜਿੱਦਾਂ ਭਗਵਾ ਰੰਗ ਪਿਛਲੀ ਵਾਰ ਪੂਰੇ ਸ਼ਹਿਰ 'ਚ ਭਗਵਾ ਰੰਗ ਦਾ ਪਤਾ ਲੱਗਾ ਸੀ, ਏਦਾਂ ਹੀ ਇਸ ਵਾਰ ਵੀ ਭਗਵਾ ਰੰਗ ਤੁਸੀਂ ਇੱਕ ਵਾਰ ਪੂਰੇ ਸ਼ਹਿਰ 'ਚ ਪਤਾ ਲੱਗ ਜਾਏ ਕਿ ਭਗਵਾ ਰੰਗ ਹੈ- ਹੈਗਾ ਹਰ ਜਗ੍ਹਾ, ਹਰ ਜਗ੍ਹਾ ਝੰਡੇ ਲਾਏ ਜਾਣ। ਜਿੱਦਾਂ ਦੀਵਾਲੀ ਵਾਂਗ ਆਪਾਂ ਅੱਗੇ ਵੀ ਲਾਈਟਾਂ ਲਵਾਈਆਂ ਸੀ, ਐਤਕੀ ਵੀ ਲੱਗਣ। ਹਰ ਬੰਦੇ ਨੇ ਕਿਹਾ ਉਹਨਾਂ ਦੀ ਆਪਣੀ ਜ਼ਿੰਮੇਵਾਰੀ ਬਣਦੀ ਹੈ ਕਿ ਐਤਕੀ ਫੇਰ ਆਪਾਂ ਉਸੇ ਤਰ੍ਹਾਂ ਹੀ ਆਪਣਾ ਜਿਹੜੇ ਪ੍ਰਾਣ ਪ੍ਰਤਿਸ਼ਠਾ ਸ਼੍ਰੀ ਰਾਮ ਜੀ ਦੀ ਉਸੇ ਤਰ੍ਹਾਂ ਹੀ ਮਨਾਇਆ ਜਾਏ ਜਿਸ ਤਰ੍ਹਾਂ ਲਾਸਟ ਦਿਨ ਮਨਾਇਆ ਸੀ, ਤਾਂ ਕਿ ਪੂਰਾ ਸ਼ਹਿਰ ਭਗਵਾ ਰੰਗ 'ਚ ਰੰਗ ਜੇ।
ਅਹ ਇਸ ਵਾਰ ਸਨਾਤਨ ਜਾਗਰਣ ਮੰਚ ਵੱਲੋਂ ਗਿਆਰਾਂ ਜਨਵਰੀ ਨੂੰ ਅਹ, ਜਿਹੜੀ ਯਾਤਰਾ ਪਿਛਲੇ ਸਾਲ ਬਾਈ ਜਨਵਰੀ ਨੂੰ ਅਹ, ਅਯੋਧਿਆ ਵਿੱਚ ਕੀਤੀ ਗਈ ਸੀ ਜਾਂ ਅਸੀਂ ਆਪਣੇ ਗੁਰਦਾਸਪੁਰ 'ਚ ਕੀਤੀ ਗਈ ਸੀ, ਉਹ ਇਸ ਵਾਰੀ ਯਾਤਰਾ ਗਿਆਰਾਂ ਤਰੀਕ ਨੂੰ ਇੱਥੇ ਹੀ ਹੋ ਰਹੀ ਹੈ, ਕਿਉਂਕਿ ਇਹ ਜਿਹੜਾ ਉਤਸਵ ਆ ਇਹ ਗਿਆਰਾਂ ਤਰੀਕ ਨੂੰ ਅਯੋਧਿਆ ਵਿੱਚ ਮਨਾਇਆ ਜਾ ਰਿਹਾ ਤੇ ਉਸ ਉਪਲਕਸ਼ ਵਿੱਚ ਜਿਹੜੀ ਹੈਗੀ ਆ ਅੱਜ ਅਸੀਂ ਸਨਾਤਨ ਜਾਗਰਣ ਮੰਚ ਨੇ ਇੱਥੇ ਮੀਟਿੰਗ ਕੀਤੀ ਹੈ ਜੀ। ਸਾਡੇ ਸਾਰੇ ਜਿਹੜੇ ਅਹ, ਸਨਾਤਨ ਜਾਗਰਣ ਮੰਚ ਦੇ ਮੈਂਬ- ਮੈਂਬਰ ਸਾਹਿਬਾਨ ਨੇ, ਉਹਨਾਂ ਨੂੰ ਡੇਢ ਮਹੀਨਾ ਹੋ ਗਿਆ ਜੀ, ਉਹ ਹਰ ਇੱਕ ਅਹ, ਹਰ ਇੱਕ ਹਰ ਇੱਕ ਜਿਹੜੀ ਨਾਗਰਿਕ ਕੋਲ ਜਾ ਕੇ ਉਹਨਾਂ ਨੂੰ ਇਸ ਯਾਤਰਾ ਦਾ ਇਨਵੀਟੇਸ਼ਨ ਦੇ ਰਹੇ ਨੇ। ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਤੇ ਬਾਕੀ ਸਾਰੀਆਂ ਸੰਸਥਾਵਾਂ ਨੂੰ, ਧਾਰਮਿਕ, ਰਾਜਨੀਤਿਕ ਤੇ ਅਹ, ਸਮਾਜਿਕ ਸੰਸਥਾਵਾਂ ਨੂੰ ਅਪੀਲ ਕਰਨਾ ਕਿ ਇਸ ਯਾਤਰਾ ਦਾ ਭਾਗ ਬਣ ਕੇ ਇਸ ਯਾਤਰਾ ਨੂੰ ਭੇ ਦੇ ਰੂਪ ਵਿੱਚ ਜਿਹੜਾ, ਭਵਯ ਦੇ ਰੂਪ ਵਿੱਚ ਜਿਹੜਾ ਹੈਗਾ ਆ ਉਹ ਬਣਾਇਆ ਜਾਵੇ।